ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਚੀਫ ਖਾਲਸਾ ਦੀਵਾਨ ਦੀਆਂ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਰਹੇ ਜੇਤੂ। ਸੀਆਈਏ ਸਟਾਫ ਦੋ ਵੱਲੋਂ ਦੋ ਪਿਸਤੌਲ, ਤਿੰਨ ਜਿੰਦਾ ਰੌਂਦ, ਬੱਤੀ ਬੋਰ, ਦੋ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਕੀਤਾ ਗਿਆ ਕਾਬੂ। ਪਾਸਪੋਰਟ ਸੰਬੰਧੀ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਤਹਿਤ ਕੀਤੀ ਗਈ ਐਨਕੁਆਇਰੀ ਆਫਿਸ ਦੇ ਅਫਸਰ ਨਾਲ ਵਿਸ਼ੇਸ਼ ਗੱਲਬਾਤ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਚੀਫ ਖਾਲਸਾ ਦੀਵਾਨ ਦੀਆਂ ਜਨਰਲ ਕਮੇਟੀ ਦੀਆਂ ਹੋਈਆਂ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਉਹਨਾਂ ਦੀ ਟੀਮ ਨੇ ਬਾਜ਼ੀ ਮਾਰੀ ਹੈ। ਚੋਣਾਂ ਦੌਰਾਨ ਚੀਫ ਖਾਲਸਾ ਦੀਵਾਨ ਦੇ ਕੁੱਲ ਚਾਰ ਸੌ ਇਕਾਨਵੇਂ ਮੈਂਬਰਾਂ ਵਿੱਚੋਂ ਤਿੰਨ ਸੌ ਨੜਿੰਨਵੇਂ ਮੈਂਬਰਾਂ ਨੇ ਵੋਟਾਂ ਪਾਈਆਂ, ਜਿਸ ਵਿੱਚੋਂ ਜੇਤੂ ਉਮੀਦਵਾਰਾਂ ਵਿੱਚ ਸ਼ਾਮਿਲ ਪ੍ਰਧਾਨਗੀ ਦੇ ਅਹੁਦੇ ਤੇ ਖੜੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੂੰ ਦੋ ਸੌ ਸੰਤਾਲੀ ਅਤੇ ਮੀਤ ਪ੍ਰਧਾਨ ਸਰਦਾਰ ਸੰਤੋਖ ਸਿੰਘ ਸੇਠੀ ਨੂੰ ਦੋ ਸੌ ਬਤਾਲੀ, ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ ਬੰਟੀ ਨੂੰ ਦੋ ਸੌ ਬਾਰਾਂ, ਸਥਾਨਕ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਸਾਹਣੀ ਨੂੰ ਦੋ ਸੌ ਛੱਬੀ, ਆਨਰੇਰੀ ਸਕੱਤਰ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ ਨੂੰ ਦੋ ਸੌ ਇੱਕੀ ਅਤੇ ਸਰਦਾਰ ਰਮਨੀਕ ਸਿੰਘ ਨੂੰ ਦੋ ਸੌ ਸਤਾਰਾਂ ਵੋਟਾਂ ਨਾਲ ਜਿੱਤ ਹਾਸਲ ਹੋਈ। ਇਸ ਮੌਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਸਭ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੱਚ ਦੀ ਜਿੱਤ ਹੋਈ ਹੈ।
ਔਰ ਅੱਜ ਸਾਡੀ ਜਿੱਤ ਹੋਈ ਹੈ, ਅੱਜ ਦੀਵਾਨ ਦੀ ਜਿੱਤ ਹੋਈ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਜਿਸ ਤਰੀਕੇ ਨਾਲ ਸਾਡੇ ਮੈਂਬਰ ਸਾਹਿਬਾਨ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਸੈਕੰਡ ਟਾਈਮ ਸਾਨੂੰ ਜਿਤਾਇਆ ਹੈ, ਇਹਦੇ ਵਿੱਚ ਕੋਈ ਟੀਮ ਨਹੀਂ ਹੈ, ਕਿਸੇ ਟੀਮ ਦੀ ਜਿੱਤ ਨਹੀਂ ਹੋਈ ਹੈ, ਦੀਵਾਨ ਦੀ ਜਿੱਤ ਹੈ। ਅਸੀਂ ਸਾਰੇ ਮੈਂਬਰ ਸਾਹਿਬਾਨ ਨੂੰ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਵੇਖਾਂਗੇ ਕਿ ਸਾਡੇ ਕੋਲ ਜੇ ਕਿਸੇ ਮੈਂਬਰ ਸਾਹਿਬਾਨ ਦੀ ਨਾਰਾਜ਼ਗੀ ਸੀਗੀ ਤੇ ਉਹ ਨਾਰਾਜ਼ਗੀ ਅਸੀਂ ਕਿਸ ਤਰ੍ਹਾਂ ਦੂਰ ਕਰਨੀ ਹੈ, ਇਹ ਅਸੀਂ ਦੂਰ ਕਰਾਂਗੇ। ਜੇ ਅਸੀਂ ਕਮਿਊਨੀਕੇਟ ਨਹੀਂ ਕਰ ਸਕੇ, ਅਸੀਂ ਕਹਿੰਦੇ ਸੀ ਬਹੁਤ ਕੰਮ ਕੀਤੇ, ਦੂਜੀ ਧਿਰ ਕਹਿੰਦੀ ਨਹੀਂ ਕੀਤਾ, ਤੇ ਕੋਈ ਨਾ ਕੋਈ ਗੁੰਜਾਇਸ਼ ਰਹਿ ਗਈ ਹੋਏਗੀ ਕਮਿਊਨੀਕੇਸ਼ਨ ਦੀ, ਉਹ ਕਮਿਊਨੀਕੇਸ਼ਨ ਬਣਾ ਕੇ ਰੱਖਾਂਗੇ।
ਦੂਜੀ ਗੱਲ ਇਹ ਹੈ ਕਿ ਮੈਂ ਹਮੇਸ਼ਾ ਇਹ ਕਹਿੰਦਾ ਕਿ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਸੋਸ਼ੀਓ ਰਿਲੀਜੀਅਸ, ਇਹਨਾਂ ਵਿੱਚ ਪੋਲੀਟੀਕਲ ਪਾਰਟੀਆਂ ਦਾ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਮੈਨੂੰ ਇੱਕ ਦੁੱਖ ਜ਼ਰੂਰ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਘੱਟੋ ਘੱਟ ਇੱਕ ਦੋ ਪੋਲੀਟੀਕਲ ਪਾਰਟੀਆਂ ਨੇ ਪੂਰਾ ਟਿਲ ਦਾ ਜ਼ੋਰ ਲਾਇਆ ਆਪਣਾ ਕਿ ਉਹ ਸਾਨੂੰ ਹਰਾਵੇ, ਸਿਰਫ ਇਸ ਕਰਕੇ ਕਿ ਮੈਂ ਆਮ ਆਦਮੀ ਪਾਰਟੀ ਨਾਲ ਅਟੈਚਡ ਹਾਂ। ਇਹ ਬੜੀ ਸ਼ਰਮਨਾਕ ਗੱਲ ਹੈ। ਮੈਂ ਕਦੇ ਵੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਮੈਂਬਰ ਨਹੀਂ ਬਣਾਇਆ। ਇਨਫੈਕਟ ਮੈਂ ਪਿਛਲੇ ਦੋ ਸਾਲ 'ਚ ਕੋਈ ਨਵਾਂ ਮੈਂਬਰ ਨਹੀਂ ਬਣਾਇਆ। ਮੈਨੂੰ ਵਿਸ਼ਵਾਸ ਸੀਗਾ ਕਿ ਸਾਡੇ ਕੰਮ ਜਿਹੜੇ ਉਹ ਬੋਲਣਗੇ ਔਰ ਪੁਰਾਣੇ ਮੈਂਬਰ ਜਿੰਨੇ ਕਹਿ ਗਏ ਸਾਡੇ ਕੋਲ ਚਾਰ ਸੌ ਨੱਬੇ, ਉਹ ਸਾਨੂੰ ਵੋਟ ਪਾਉਣਗੇ, ਔਰ ਸੱਚ ਹੋਇਆ, ਮੇਰਾ ਵਿਸ਼ਵਾਸ ਸੱਚਾ ਨਿਕਲਿਆ, ਮੇਰਾ ਪਰਮਾਤਮਾ ਤੇ ਵਿਸ਼ਵਾਸ ਬਹੁਤ ਜ਼ਿਆਦਾ ਵਧਿਆ। ਬੜੀ ਸਿੰਪਲ ਜਿਹੀ ਗੱਲ ਹੈ ਕਿ ਦੀਵਾਨ ਦੇ ਮੇਨ ਦੋ ਮੰਤਵ ਨੇ, ਉਹ ਹੈ ਸਿੱਖੀ ਔਰ ਸਿੱਖਿਆ। ਸੋ ਜੋ ਮਰਜ਼ੀ ਕਹਿਣ ਮੇਰੇ ਜੋ ਮੇਰੇ ਵਿਰੋਧੀ ਧਿਰ ਵਾਲੇ ਸੀਗੇ, ਹੁਣ ਤੇ ਨਹੀਂ ਕਿ ਮੇਰੇ ਨਾਲ ਨੇ ਸਾਰੇ, ਉਹ ਕਹਿੰਦੇ ਅਸੀਂ ਸਿੱਖੀ ਵਾਸਤੇ ਨਹੀਂ ਕੀਤਾ। ਮੈਂ ਬਹੁਤ ਕੀਤਾ, ਲੇਕਿਨ ਮੈਂ ਇਸ ਤੋਂ ਬਹੁਤ ਜ਼ਿਆਦਾ ਕਰਨ ਜਾਵਾਂਗਾ ਅੱਗੇ ਜੀ। ਅਸੀਂ ਰਲ ਕੇ ਟੀਮ, ਪੂਰਾ ਦੀਵਾਨ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਦਾ ਰਾਹ ਦੁਬਾਰਾ ਦਿਖਾਉਣਾ, ਸਪੈਸ਼ਲੀ ਬੱਚਿਆਂ ਨੂੰ, ਔਰ ਉਹਨਾਂ ਨੂੰ ਸਿੱਖੀ ਨਾਲ ਜੋੜਨਾ। ਦੂਜੀ ਗੱਲ ਹੈ ਕਿ ਭਾਵੇਂ ਜਿੰਨੀ ਮਰਜ਼ੀ ਗੱਲ ਕਰੀਏ ਅਸੀਂ ਕਾਲਜਾਂ ਦੀ, ਦੂਜੀਆਂ ਦੀ, ਯੂਨੀਵਰਸਿਟੀਆਂ ਦੀ, ਪਰ ਮੇਰਾ ਮੇਨ ਮਕਸਦ ਹੈ ਕਿ ਬਾਰ੍ਹਵੀਂ ਜਮਾਤ ਤੱਕ ਸਾਡਾ ਬੱਚਾ ਬਹੁਤ ਚੰਗਾ ਪੜ੍ਹ ਕੇ ਨਿਕਲੇ। ਉਹਦੇ ਬਾਅਦ ਜਿਹੜੇ ਮਰਜ਼ੀ ਕਾਲਜ ਜਾਵੇ, ਯੂਨੀਵਰਸਿਟੀ ਜਾਵੇ, ਉਹ ਕਾਮਯਾਬ ਹੋਵੇ, ਅੰਗਰੇਜ਼ੀ ਬੋਲਦਾ ਹੋਵੇ, ਵਰਲਡ ਕਲਾਸ ਸਿਟੀਜ਼ਨ ਬਣੇ ਹੋ ਔਰ ਮੈਨਰਸ ਹੋਣ। ਇਸ ਬੰਨੇ ਅਸੀਂ ਬੱਚੇ ਆਪਣੇ ਤੋਰਨੇ ਨੇ। ਉਹਦੇ ਬਾਅਦ ਅਸੀਂ ਕਾਲਜ ਯੂਨੀਵਰਸਿਟੀ ਬਣਾਵਾਂਗੇ। ਮੇਨ ਦੋ ਨੇ। ਔਰ ਸਪੋਰਟਸ ਵੱਲ ਸਾਡਾ ਪਿੱਛੇ ਜਿਹੇ ਧਿਆਨ ਘੱਟ ਸੀਗਾ, ਅਸੀਂ ਸਪੋਰਟਸ ਵੱਲ ਵੀ ਬਹੁਤ ਧਿਆਨ ਦੇਣਾ। ਹਰ ਇੱਕ ਸਕੂਲ ਦੇ ਵਿੱਚ ਇੱਕ ਮਲਟੀ ਮੋਡੈਲਿਟੀ ਗਰਾਊਂਡ ਬਣੇਗੀ, ਜਿਹਦੇ 'ਚ ਟੈਨ ਟੈਨਿਸ, ਬੈਡਮਿੰਟਨ ਔਰ ਦੂਜਾ ਬਾਸਕਟਬਾਲ ਇੱਕੋ ਕੋਰਟ 'ਚ ਆਪਾਂ ਖੇਡ ਸਕਾਂਗੇ। ਇਹ ਸਾਰਾ ਪਲਾਨ ਕੀਤਾ ਹੋਇਆ ਸੀ। ਅਸੀਂ ਤਿੰਨ ਸਵਿਮਿੰਗ ਪੂਲ ਬਣਾਉਣ ਜਾ ਰਹੇ ਹਾਂ। ਇੱਕ ਤੇ ਸ਼ੁਭਮ ਐਨਕਲੇਵ ਅੰਮ੍ਰਿਤਸਰ, ਜਿਹਦੇ ਬਣਿਆ ਹੋਇਆ ਸਵਿਮਿੰਗ ਪੂਲ ਲੇਕਿਨ ਫੰਕਸ਼ਨਲ ਨਹੀਂ ਹੈ, ਉਹਨੂੰ ਵੱਡਾ ਕਰਕੇ ਪੱਚੀ ਮੀਟਰ ਦਾ ਕਰਕੇ ਉਹਦਾ ਫਿਲਟਰੇਸ਼ਨ ਪਲਾਂਟ ਲੱਗ ਰਿਹਾ ਹੈ। ਇੱਕ ਅਸੀਂ ਅਨਾਉਂਸ ਕਰਤਾ ਹੁਸ਼ਿਆਰਪੁਰ, ਇੱਕ ਅਸੀਂ ਤਰਨਤਾਰਨ ਬਣਾਵਾਂਗੇ। ਸੋ ਇਹ ਤਿੰਨ ਤਿੰਨ ਅਕੈਡਮੀਆਂ ਖੁੱਲ੍ਹ ਸ਼ੁਰੂ ਕਰਨੀਆਂ ਨੇ, ਹਾਕੀ ਅਕੈਡਮੀ ਅਟਾਰੀ 'ਚ, ਫੁੱਟਬਾਲ ਅਕੈਡਮੀ ਅਜਨਾਲੇ 'ਚ ਔਰ ਬਾਸਕਟਬਾਲ ਅਕੈਡਮੀ ਸਾਡੇ ਮੇਨ ਸਕੂਲ ਦੇ ਵਿੱਚ।
Amritsar C I A staff to Guru Ki Wadali Amritsar the police party ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਪਿਸਤੌਲ, ਤਿੰਨ ਜਿੰਦਾ ਰੌਂਦ, ਬੱਤੀ ਬੋਰ, ਦੋ ਸੌ ਗ੍ਰਾਮ ਹੈਰੋਇਨ, ਤੀਹ ਹਜ਼ਾਰ ਪੰਜ ਸੌ ਰੁਪਏ ਦੀ ਡਰੱਗ ਮਨੀ ਅਤੇ ਇੱਕ ਸਵਿਫਟ ਕਾਰ ਬਰਾਮਦ ਕੀਤੀ ਹੈ। ਇਸ ਸੰਬੰਧੀ ਏਡੀਸੀਪੀ ਨਵਜੋਤ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਏਸੀਪੀ ਇਨਵੈਸਟੀਗੇਸ਼ਨ ਅਤੇ Rajesh Kumar C I A staff two incharge ਨੇ ਅ, ਇੱਕ ਕੇਸ ਕ੍ਰੈਕ ਕੀਤਾ, ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ ਕਿ ਸੀਆਈਏ ਸਟਾਫ ਟੂ ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ P B zero two D P three eight one nine ਤੋਂ ਇੱਕ ਅ, ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ ਦੋ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਦੋ ਸੌ ਗ੍ਰਾਮ ਹੀਰੋਇਨ, ਇੱਕ ਪਿਸਟਲ, ਅ, ਤਿੰਨ ਜਿੰਦਾ ਰੌਂਦ ਬੱਤੀ ਬੋਰ ਤੇ ਅਤੇ ਤੀਹ ਹਜ਼ਾਰ ਪੰਜ ਸੌ ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀ ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ ਤੇ ਅਨ- ਅ, ਇਹਦੇ ਅੰਤਰਗਤ ਸਤਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ। ਇਹ ਅ, ਇੱਕ ਲੱਖਾ ਨਾਂ ਦਾ ਮੁੰਡਾ ਹੈਗਾ, ਨਾਰਾਇਣਗੜ੍ਹ ਦਾ ਹੀ ਹੈ, ਉਹਦੇ ਤੋਂ ਇਹਨੇ ਲਿਆ ਸੀਗਾ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਾਂ ਜੀ। ਇੱਕ ਬੰਦਾ ਹੋਰ ਬਟਾਲੇ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ।
ਵੇਖਣ ਵਿੱਚ ਆਉਂਦਾ ਹੈ ਕਿ ਜ਼ਿਆਦਾਤਰ ਲੋਕਾਂ ਦਾ ਵਿਦੇਸ਼ ਜਾਣ ਦਾ ਸੁਪਨਾ ਹੁੰਦਾ ਹੈ। ਕੁਝ ਲੋਕ ਬਾਹਰ ਸੈਟਲ ਹੋਣਾ ਚਾਹੁੰਦੇ ਹਨ ਅਤੇ ਕੁਝ ਘੁੰਮ ਕੇ ਵਾਪਸ ਆਉਣਾ ਚਾਹੁੰਦੇ ਹਨ। ਇਸ ਵਾਸਤੇ ਸਭ ਤੋਂ ਜ਼ਰੂਰੀ ਦਸਤਾਵੇਜ਼ ਪਾਸਪੋਰਟ ਹੁੰਦਾ ਹੈ। ਪਾਸਪੋਰਟ ਅਪਲਾਈ ਕਰਨ ਤੋਂ ਬਾਅਦ ਸਾਨੂੰ ਕੁਝ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਜੇਕਰ ਸਾਡੀ ਫਾਈਲ ਵਿੱਚ ਕਾਗਜ਼ਾਤ ਪੂਰੇ ਹਨ ਤਾਂ ਪਾਸਪੋਰਟ ਜਲਦੀ ਬਣ ਜਾਂਦਾ ਹੈ, ਪਰ ਜੇਕਰ ਕੋਈ ਕਮੀ ਰਹਿ ਜਾਵੇ ਤਾਂ ਸਮਾਂ ਲੱਗ ਸਕਦਾ ਹੈ। ਪੁਲਿਸ ਵਿਭਾਗ ਦੇ ਇਨਕੁਆਇਰੀ ਦਫ਼ਤਰ ਦੇ ਇੱਕ ਅਫਸਰ ਨੇ ਸਾਡੀ ਟੀਮ ਨੂੰ ਇਸ ਬਾਰੇ ਜਾਣਕਾਰੀ ਦਿੱਤੀ।
ਜਿਵੇਂ ਕਿ ਆਪ ਨੂੰ ਸਭ ਨੂੰ ਪਤਾ ਕਿ ਅ, ਪੰਜਾਬ ਸਰਕਾਰ ਵੱਲੋਂ ਬੜਾ ਇੱਕ ਅੱਛਾ ਇਨੀਸ਼ੀਏਟਿਵ ਲਿਆ ਗਿਆ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਂਝ ਕੇਂਦਰ ਐਸਟੈਬਲਿਸ਼ ਕੀਤੇ ਗਏ। ਪਰਪਸ ਸੀਗਾ, ਮੇਨ ਪਰਪਸ ਹੈ delivery of services delivery of services. ਸਾਡੇ ਕੋਲ ਨੀਅਰ ਅਬਾਊਟ ਫੋਰਟੀ ਫੋਰ ਸਰਵਿਸਿਜ਼ ਜਿਹੜੀਆਂ ਅਸੀਂ ਉਹ ਪਬਲਿਕ ਨੂੰ ਪ੍ਰੋਵਾਈਡ ਕਰਦੇ ਹਾਂ, ਅ, ਜਿਹਦੇ ਵਿੱਚ mainly passport verification, character verification, P C C, employees verification, service ਦੇ ਨਾਲ ਰਿਲੇਟਡ ਵੈਰੀਫਿਕੇਸ਼ਨ, ਇਸ ਤਰ੍ਹਾਂ ਦੀਆਂ ਚੁਤਾਲੀ ਸਰਵਿਸਿਜ਼ ਜਿਹੜੀਆਂ ਉਹ ਸਾਂਝ ਕੇਂਦਰ ਪ੍ਰੋਵਾਈਡ ਕਰਦੇ ਆ, ਅ, ਜਿਹਦੇ ਵਿੱਚ ਅ, ਸਾਡੇ ਕੋਲ ਜਦੋਂ ਸਾਂਝ ਕੇਂਦਰ ਦੇ ਉੱਤੇ ਉਹ ਸਰਵਿਸ ਦੀ ਸਾਡੇ ਸਿਸਟਮ ਦੇ ਵਿੱਚ ਆ ਜਾਂਦੀ ਆ, ਅਸੀਂ ਜਿਹੜੇ ਕੰਸਰਨਡ ਪੁਲਿਸ ਸਟੇਸ਼ਨ ਆ ਉਹਨਾਂ ਨੂੰ ਭੇਜ ਦਿੰਦੇ ਹਾਂ ਅਤੇ ਉਹ ਸਾਨੂੰ ਟਾਈਮ ਬਾਉਂਡ ਸਰਵਿਸਿਜ਼ ਨੇ ਸਾਰੀਆਂ। ਜਿਵੇਂ ਪਾਸਪੋਰਟ ਆ, ਉਹ ਪੰਦਰਾਂ ਦਿਨ ਦੇ ਵਿੱਚ ਅਸੀਂ ਉਹਨੂੰ ਵੈਰੀਫਾਈ ਕਰਕੇ ਅਤੇ ਵਾਪਸ ਪੰ ਪਾਸਪੋਰਟ ਦਫ਼ਤਰ ਜਿਹੜਾ ਉਹ ਭੇਜਣਾ ਹੁੰਦਾ ਵਾ। ਇਸੇ ਤਰ੍ਹਾਂ ਪੁਲਿਸ ਕਲੀਅਰੈਂਸ ਸਰਟੀਫਿਕੇਟ, ਉਹਦਾ ਦਸ ਦਿਨ ਦਾ ਟਾਈਮ ਹੈ। ਇਸੇ ਤਰ੍ਹਾਂ ਜਿੰਨੀਆਂ ਵੀ ਸਰਵਿਸਿਜ਼ ਨੇ ਉਹ ਟਾਈਮ ਬਾਉਂਡ ਨੇ। ਟਰਾਂਸਪਰੈਂਸੀ ਐਂਡ ਅਕਾਊਂਟੇਬਿਲਟੀ ਐਕਟ ਦੇ ਤਹਿਤ ਅਸੀਂ ਵਚਨਬੱਧ ਹਾਂ ਕਿ ਉਹਨੂੰ ਟਾਈਮਲੀ ਅਸੀਂ ਵਾਪਸ ਭੇਜੀਏ। ਕਿਸੇ ਵੇਲੇ ਕੋਈ ਕੋਈ ਐਪਲੀਕੈਂਟ ਦੀ ਵਜ੍ਹਾ ਕਰਕੇ ਜਾਂ ਕੋਈ ਹੋਰ ਇਸ਼ੂ ਹੋਏ, ਉਹਦੇ ਕਰਕੇ ਕੋਈ ਪੈਂਡੈਂਸੀ ਹੋ ਸਕਦੀ ਹੈ, ਅਦਰਵਾਈਜ਼ ਅਸੀਂ ਉਹਨੂੰ ਟਾਈਮਲੀ ਵਾਪਸ ਭੇਜ ਦਿੰਦੇ ਹਾਂ, ਠੀਕ ਹੈ। ਅਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਜ਼ਿਲ੍ਹਾ ਸਾਂਝ ਕੇਂਦਰ, ਪੰਜ ਸਬ ਡਿਵੀਜ਼ਨ ਸਾਂਝ ਕੇਂਦਰ, ਇਸ ਤੋਂ ਇਲਾਵਾ ਅਠਾਰਾਂ ਪੁਲਿਸ ਸਟੇਸ਼ਨ ਨੇ, ਉਹਦੇ 'ਚ ਵੀ ਸਾਂਝ ਦੇ ਕਰਮਚਾਰੀ ਲੱਗੇ ਹੋਏ ਆ ਜਿਹੜੇ ਕਿ ਘਰ ਘਰ ਜਾ ਕੇ ਉਹ ਵੈਰੀਫਿਕੇਸ਼ਨ ਕਰਦੇ ਨੇ। ਇਹਦੇ ਵਿੱਚ ਮੈਂ ਆਪ ਜੀ ਨੂੰ ਥੋੜ੍ਹਾ ਅਵੇਅਰ ਕਰਨਾ ਚਾਹੁੰਦਾ ਕਿ ਕੋਈ ਵੀ ਸਰਵਿਸ ਹੈ, ਉਹਦੀ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਫੀਸ ਜਿਹੜੀ ਆ ਉਹ ਨਿਰਧਾਰਿਤ ਕੀਤੀ ਗਈ ਆ। ਫੀਸ ਦੀ ਤੁਹਾਨੂੰ ਰਸੀਦ ਮਿਲੇਗੀ। ਜਦੋਂ ਤੁਸੀਂ ਸਰਵਿਸ ਕੋਈ ਵੀ ਲੈਣੀ, ਉਹਦੀ ਰਸੀਦ ਜਿਹੜੀ ਆ ਉਹਦੇ ਅਕੋਰਡਿੰਗਲੀ ਤੁਹਾਨੂੰ ਜਿਹੜੀ ਫੀਸ ਦੇ ਪੈਸੇ ਦੇਣੇ ਚਾਹੀਦੇ ਆ। ਨਾ ਕਿਸੇ ਨੂੰ ਕੋਈ ਵੱਧ ਪੈਸਾ ਦੇਣ ਦੀ ਲੋੜ ਨਹੀਂ। ਕੋਈ ਤੁਹਾਡਾ ਪਾਸਪੋਰਟ ਜਾਂ ਤੁਹਾਡੀ ਕੋਈ ਸਰਵਿਸ ਜਿਹੜੀ ਆ ਉਹਨੂੰ ਰੋਕ ਨਹੀਂ ਸਕਦਾ, ਬਸ਼ਰਤੇ ਕਿ ਤੁਹਾਡੇ ਖਿਲਾਫ ਕੋਈ ਕ੍ਰਿਮੀਨਲ ਇਸ ਤਰ੍ਹਾਂ ਦਾ ਰਿਕਾਰਡ ਨਾ ਹੋਵੇ, ਕੋਈ ਕੇਸ ਨਾ ਚੱਲਦਾ ਹੋਵੇ ਜਾਂ ਕੋਈ ਟਰਾਇਲ ਕੋਰਟ 'ਚ ਚੱਲਦਾ ਹੋਵੇ ਜਾਂ ਕੋਈ ਤੁਹਾਨੂੰ ਇਸ ਤਰ੍ਹਾਂ ਸੈਂਟੈਂਸ ਇੰਪ੍ਰਿਜ਼ਨਮੈਂਟ ਹੋਈ ਆ। ਉਸ ਤੋਂ ਇਲਾਵਾ ਤੁਹਾਡੀ ਜਿਹੜੀ ਸਰਵਿਸ ਆ, ਤੁਹਾਡਾ ਜਿਹੜਾ ਕੋਈ ਵੀ ਤੁਹਾਡਾ ਵੈਰੀਫਿਕੇਸ਼ਨ ਆ, ਉਹ ਅਸੀਂ ਵਚਨਬੱਧ ਹਾਂ ਕਿ ਟਾਈਮਲੀ ਆਪਾਂ ਕੰਸਰਨ ਡਿਪਾਰਟਮੈਂਟ ਨੂੰ ਭੇਜਦੇ ਹਾਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਫਰੀਕੁਐਂਟਲੀ, ਕਿਉਂਕਿ ਜਿੰਨੇ ਵੀ ਸਾਂਝ ਕੇਂਦਰ ਆ ਉਹ ਪੁਲਿਸ ਸਟੇਸ਼ਨ ਤੋਂ ਅਲੱਗ ਨੇ, ਉਹਨਾਂ ਦੀ ਯੂਨੀਕ ਡਰੈਸ ਕੋਡ ਆ, ਸਿਵਲ 'ਚ ਵਿੱਚ ਬੈਠਦੇ ਨੇ। ਕੋਈ ਤੁਹਾਨੂੰ ਹੈਜੀਟੇਸ਼ਨ ਨਹੀਂ ਹੋਣੀ ਚਾਹੀਦੀ ਉੱਥੇ ਜਾਣ 'ਚ, ਕੋਈ ਸਿਫਾਰਿਸ਼, ਕਿਸੇ ਤਰ੍ਹਾਂ ਦੀ ਵੀ ਰਿਸ਼ਵਤ ਦੇਣ ਦੀ ਕੋਈ ਤੁਹਾਨੂੰ ਲੋੜ ਨਹੀਂ। ਤੁਹਾਡਾ ਕੰਮ ਜਿਹੜਾ ਵਾ ਬਿਲਕੁਲ ਪ੍ਰਾਇਓਰਟੀ 'ਤੇ। ਜੇ ਤੁਹਾਨੂੰ ਕੋਈ ਅਰਜੈਂਸੀ ਆ, ਮੰਨ ਲਓ ਜਿੱਦਾਂ ਕਿ ਪਾਸਪੋਰਟ ਅਸੀਂ ਪੰਦਰਾਂ ਦਿਨ 'ਚ ਕਰਦੇ ਹਾਂ, ਜੇ ਕੋਈ ਅਰਜੈਂਸੀ ਆ ਤਾਂ ਤੁਸੀਂ ਰਿਕੁਐਸਟ ਕਰ ਸਕਦੇ ਹੋ ਜਾ ਕੇ ਜਿਹੜਾ ਕੰਸਰਨਡ ਸਬ ਡਿਵੀਜ਼ਨ ਸਾਂਝ ਕੇਂਦਰ ਜਾਂ ਡਿਸਟ੍ਰਿਕਟ ਸਾਂਝ ਕੇਂਦਰ 'ਤੇ ਆ ਕੇ ਤੁਸੀਂ ਸਾਨੂੰ ਕਹਿ ਸਕਦੇ ਹੋ। ਅਸੀਂ ਤੁਹਾਨੂੰ ਜਿੰਨੇ ਵੀ ਕੋਸ਼ਿਸ਼, ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੋਏਗੀ, ਅਸੀਂ ਤੁਹਾਨੂੰ ਟਾਈਮਲੀ ਸਰਵਿਸ ਦੇਣ ਦੇ ਵਚਨਬੱਧ ਹਾਂ।
ਪਾਸਪੋਰਟ ਅਪਲਾਈ ਕਰਨ ਤੋਂ ਬਾਅਦ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਉਹ ਡਾਕੂਮੈਂਟ ਸਾਡੇ ਕੋਲ ਆ ਜਾਵੇ। ਜੇ ਡਾਕੂਮੈਂਟੇਸ਼ਨ ਪੂਰੀ ਹੈ ਔਰ ਸਾਡੇ ਵੱਲੋਂ ਫਾਈਲਿੰਗ ਪ੍ਰੋਪਰ ਤਰੀਕੇ ਨਾਲ ਹੋਈ ਹੈ, ਫਿਰ ਟਾਈਮ ਨਹੀਂ ਲੱਗਦਾ। ਪੁਲਿਸ ਡਿਪਾਰਟਮੈਂਟ ਤੋਂ ਇੱਕ ਆਫੀਸਰ ਨੇ ਸਾਨੂੰ ਡਿਟੇਲ ਵਿੱਚ ਦੱਸਿਆ ਕਿ ਕਿਵੇਂ ਡਾਕੂਮੈਂਟੇਸ਼ਨ ਕੀਤੀ ਜਾਂਦੀ ਹੈ ਔਰ ਕਿਵੇਂ ਸਟੈਪ ਬਾਈ ਸਟੈਪ ਔਰ ਕਿਹੜੇ-ਕਿਹੜੇ ਕੇਂਦਰਾਂ ਤੋਂ ਹੋ ਕੇ ਇਹ ਡਾਕੂਮੈਂਟਸ ਜਿਹੜੇ ਨੇ ਉਹ ਪਾਸਪੋਰਟ ਆਫਿਸ ਪਹੁੰਚਦੇ ਹਨ। ਕੁਐਰੀਜ਼ ਉੱਥੇ ਸ਼ੁਰੂ ਹੁੰਦੀਆਂ ਨੇ ਔਰ ਉੱਥੇ ਐਂਡ ਹੁੰਦੀਆਂ ਨੇ ਔਰ ਉਮੀਦ ਅਸੀਂ ਇਹ ਕਰਦੇ ਹਾਂ ਕਿ ਸਾਡੇ ਦਿੱਤੇ ਹੋਏ ਕਾਗਜ਼ ਜਿਹੜੇ ਨੇ ਉਹ ਕੰਪਲੀਟ ਹੋਣ ਤਾਂ ਜੋ ਟਾਈਮ ਬਿਲਕੁਲ ਨਾ ਲੱਗੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, Amritsar.
ਚੀਫ ਖਾਲਸਾ ਦੀਵਾਨ ਦੇ ਨਵੇਂ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮੀਤ ਪ੍ਰਧਾਨ ਸਰਦਾਰ ਸੰਤੋਖ ਸਿੰਘ ਸੇਠੀ, ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ ਬੰਟੀ, ਸਥਾਨਕ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਸਾਹਣੀ, ਆਨਰੇਰੀ ਸਕੱਤਰ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ ਅਤੇ ਸਰਦਾਰ ਰਮਨੀਕ ਸਿੰਘ, ਭਗਵੰਤਪਾਲ ਸਿੰਘ ਸੱਚਰ, ਸੁਖਵਿੰਦਰ ਸਿੰਘ ਪ੍ਰਿੰਸ ਅਤੇ ਚੀਫ ਖਾਲਸਾ ਦੀਵਾਨ ਦੇ ਮੈਂਬਰਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਲੈਣ ਪਹੁੰਚੇ। ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਗਿਆ ਕਿ ਜੋ ਵੀ ਅਧੂਰੇ ਕੰਮ ਨੇ ਉਹ ਜਲਦੀ ਤੋਂ ਜਲਦੀ ਪੂਰੇ ਕੀਤੇ ਜਾਣਗੇ।
ਸਲੀਪਵੈਲ ਨਾਲ ਸਾਂਝੇਦਾਰੀ ਵਿੱਚ ਟੀਮ ਵਰਕ ਆਰਟਸ ਨੇ ਸਲੀਪਵੈਲ ਪ੍ਰੈਜ਼ੈਂਟਸ ਦਾ ਸੇਕਰੇਡ ਅੰਮ੍ਰਿਤਸਰ ਦਾ ਦੂਜਾ ਐਡੀਸ਼ਨ ਲਾਂਚ ਕਰਨ ਦਾ ਐਲਾਨ ਕੀਤਾ ਹੈ। ਇਹ ਵਿਲੱਖਣ ਤਿਉਹਾਰ ਰਹੱਸਵਾਦੀ ਕਵੀਆਂ ਅਤੇ ਉਹਨਾਂ ਦੀ ਸਦੀਵੀ ਕਵਿਤਾ ਨੂੰ ਮਨਾਉਂਦਾ ਹੈ। ਇਸ ਆਰਟ ਫੈਸਟੀਵਲ ਦਾ ਸੇਕਰੇਡ ਅੰਮ੍ਰਿਤਸਰ ਐਡੀਸ਼ਨਲ ਵਿੱਚ ਲਗਭਗ ਪੱਚੀ ਸੌ ਲੋਕਾਂ ਦੇ ਆਉਣ ਦੀ ਉਮੀਦ ਹੈ। ਫੈਸਟੀਵਲ ਬਾਰੇ ਬੋਲਦਿਆਂ ਇਸ ਦੇ ਮੁਖੀ ਅਤੇ ਨਿਰਦੇਸ਼ਕ ਮਿਨਹਾਲ ਹਸਨ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਸਾਡਾ ਉਦੇਸ਼ ਕਵਿਤਾ ਨੂੰ ਇੱਕ ਡੂੰਘਾਈ ਨਾਲ ਸੋਚਣ ਵਾਲੀ ਕਲਾ ਦੇ ਰੂਪ ਵਿੱਚ ਜ਼ੋਰ ਦੇਣਾ ਹੈ।
हम सेक्रेड अमृतसर फेस्टिवल तेईस फरवरी से लेके पच्चीस फरवरी तक अ, अमृतसर में कर रहे हैं, तीन चार लोकेशंस में। अर्थ हमारा ओपनिंग रिसेप्शन का मॉर्निंग म्यूजिक होगा, आफ्टरनून का प्रोग्राम पार्टीशन म्यूजियम और टाउन हॉल में है और शाम का सारा प्रोग्राम, इवनिंग प्रोग्राम हमारा किला गोविंदगढ़ में है, अ, जो कि चौबीस और पच्चीस को है। शाम में शाम का प्रोग्राम छह बजे से लेकर दस बजे तक है, सुबह आठ बजे से दस बजे तक प्रोग्राम अर्थ में है और दोपहर का साढ़े दस से साढ़े बारह हर दिन चौबीस और पच्चीस पार्टीशन म्यूजियम टाउन हॉल में है। इसमें लिटरेचर के बारे में बात होगी, इसमें म्यूजिक के बारे में बात होगी, पोएट्स के बारे में बात होगी, हिस्ट्री ऑफ अमृतसर और पंजाब के बारे में बात होगी, साहिर लुधियानवी, अमृता प्रीतम के बारे में बात होगी, नानक सिंह जी के बारे में बात होगी, जो कि एक पार्टीशन के टाइम की स्टोरी सुनाते थे। तो हम सब कवर करेंगे। म्यूजिक, because music एक बड़ी अच्छी लैंग्वेज है, उसको यूज कर रहे हैं as a tool to tell stories.
ਸਾਡੇ ਕੋਲ ਦਾ ਸੇਕਰਡ ਇਵੈਂਟ ਸੇਕਰਡ Amritsar event ਹੁੰਦੀ ਪਈ ਹੈ, ਜਿਹੜੀ ਇਵੈਂਟ ਕੰਪਨੀ ਦਿੱਲੀ ਤੋਂ ਆਈ ਹੈ ਸਾਡੇ ਕੋਲ, ਤੇ we are just event support supporter to them. ਤੇ ਆਪਾਂ ਕੋਸ਼ਿਸ਼ ਕਰਨੇ ਪਏ, ਜਿੱਦਾਂ ਅੰਮ੍ਰਿਤਸਰ ਦੀ ਹਿਸਟਰੀ ਹੈਗੀ, ਕਲਚਰ ਹੈਗਾ, ਮਿਊਜ਼ਿਕ ਮਿਊਜ਼ਿਕ ਹੈਗਾ, ਜਿੱਥੇ ਇਹਦੀ ਟ੍ਰੈਡੀਸ਼ਨ ਹੈਗੀ, ਆਪਾਂ ਉਸੇ ਕਲਚਰ ਨੂੰ ਅੱਗੇ ਲੈ ਕੇ ਚੱਲਣੇ ਚਾਹੁੰਦੇ ਹਾਂ। ਤੇ ਮੇਰੀ ਅਪੀਲ ਹੈਗੀ ਅੰਮ੍ਰਿਤਸਰ ਦੇ ਲੋਕਾਂ ਨੂੰ, ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰਕੇ ਇਸ ਇਵੈਂਟ ਨੂੰ ਬਹੁਤ ਜ਼ਿਆਦਾ ਤੋਂ ਜ਼ਿਆਦਾ ਸਕਸੈਸ ਕਰਨ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਨਗਰ ਨਿਗਮ ਜ਼ਿਲ੍ਹਾ ਕਾਰਪੋਰੇਸ਼ਨ ਅੰਮ੍ਰਿਤਸਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਅਤੇ ਪੰਜ ਸੌ ਛਿਹੱਤਰ ਅਸਾਮੀਆਂ ਨਗਰ ਨਿਗਮ ਕਾਰਪੋਰੇਸ਼ਨ ਵਿੱਚ ਆਊਟਸੋਰਸਿੰਗ ਦੇ ਮੁਲਾਜ਼ਮ ਕੰਮ ਕਰ ਰਹੇ ਹਨ, ਉਹਨਾਂ ਨੂੰ ਡੀਸੀ ਰੇਟ ਤੇ ਕਰ ਦਿੱਤਾ ਜਾਣ ਲਈ ਆਸ਼ੂ ਨਾਹਰ, ਗੁਰਿੰਦਰ ਸਿੰਘ ਲੱਦੜ ਵੱਲੋਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੂੰ ਮੰਗ ਪੱਤਰ ਦਿੱਤਾ ਗਿਆ।
ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਵੀ ਤੁਸੀਂ ਜੋ ਡੀ ਸੀ ਰੇਟ ਹੋਣਾ ਜੋ, ਤਾਂ ਤੁਸੀਂ ਆਪਣੇ ਚੰਡੀਗੜ੍ਹ ਉੱਪਰ ਲੈਵਲ 'ਤੇ ਜਾ ਕੇ ਆਪਣਾ ਕੰਮ ਕਰਾਓ, ਉਸ ਦੇ ਉੱਤੇ ਤੁਹਾਨੂੰ ਅਸੀਂ ਡੀ ਸੀ ਰੇਟ ਕਰਾਂਗੇ। ਅਤੇ ਮੈਂ ਪੰਜਾਬ ਸਰਕਾਰ ਨੂੰ, ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਆਊਟਸੋਰਸਿੰਗ ਕੱਚੇ ਮੁਲਾਜ਼ਮ ਜਿਹੜੇ ਡੀ ਸੀ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਰਪਾ ਕਰਕੇ ਡੀਸੀ ਰੇਟ ਕਰ ਦਿੱਤਾ ਜਾਂ ਕਿ ਆਪਣੀ ਰੋਜੀ ਰੋਟੀ ਕਮਾ ਸਕਣ। ਮੈਂ ਮੰਤਰੀ ਸਾਹਿਬ, ਸੀ ਐਮ ਸਾਹਿਬ ਨੂੰ ਇਹੋ ਹੀ ਰਿਕੁਐਸਟ ਕਰਦਾ ਵੀ ਕੱਚੇ ਮੁਲਾਜ਼ਮਾਂ ਨੂੰ ਡੀ ਸੀ ਰੇਟ ਕਰ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।
ਭਗਵਾਨ ਵਾਲਮੀਕੀ ਮਜ਼ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੇਵਾਦਾਰ ਅਤੇ ਭਾਜਪਾ ਆਗੂ ਪ੍ਰਦੀਪ ਗੱਬਰ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਉਹ ਸਮਾਜ ਦੇ ਮੁੱਦਿਆਂ ਨੂੰ ਸਮੇਂ-ਸਮੇਂ ਤੇ ਚੁੱਕਦੇ ਹਨ, ਜਿਸ ਕਾਰਨ ਉਹਨਾਂ ਦੀ ਕਈ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਅਤੇ ਕੁਝ ਦਿਨਾਂ ਤੋਂ ਉਹਨਾਂ ਨੂੰ ਇੱਕ ਅਣਪਛਾਤਾ ਵਿਅਕਤੀ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਦੀ ਮੰਗ ਕਰਦਿਆਂ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਕਿ ਮੈਂ ਬਹੁਤ ਲੰਮੇ ਸਮੇਂ ਤੋਂ ਪੀੜਤ ਪਰਿਵਾਰਾਂ ਦੀ ਪਿੰਡਾਂ 'ਚ ਜਾ ਕੇ ਸਮੱਸਿਆ ਵਾਸਤੇ ਮੈਂ ਖੜ੍ਹਾ ਹੁੰਦਾ ਹਾਂ ਔਰ ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਤੋਂ ਮੇਰੀ ਸਾਰੀ ਟੀਮ ਮੇਰੇ ਨਾਲ ਹੁੰਦੀ ਹੈ। ਔਰ ਇਸ ਤਰ੍ਹਾਂ ਦੇ ਮੇਰੇ ਕੋਲ ਕਈ ਝਗੜੇ ਨੇ ਕਿ ਜਿੱਦਾਂ ਵਿਰੋਧੀ ਪਾਰਟੀਆਂ ਮੇਰੀਆਂ ਦੁਸ਼ਮਣ ਬਣ ਜਾਂਦੀਆਂ ਔਰ ਮੈਨੂੰ ਅਣਪਛਾਤੇ ਵੱਖ-ਵੱਖ ਨੰਬਰਾਂ ਤੋਂ ਬਹੁਤ ਗੰਦੇ ਫੋਨ ਆ ਰਹੇ ਨੇ, ਜਿੱਦਾਂ ਸਿੱਧਾ ਕਹਿ ਰਹੇ ਕਿ ਤੇਰੇ ਗੋਲੀਆਂ ਮਾਰ ਦੇਣੀਆਂ। ਇਸ ਤਰ੍ਹਾਂ ਮੈਂ ਕੋਈ ਦੱਸ ਨਹੀਂ ਸਕਦਾ, ਮੈਂ ਬਹੁਤ ਉਲਝ ਗਿਆ। ਇਸ ਸੰਬੰਧ ਵਿੱਚ ਮੈਂ ਚੌਂਕੀ ਇੰਚਾਰਜ ਦੁਰਗਿਆਣਾ ਮੰਦਰ ਕੰਪਲੇਂਟ ਵੀ ਕੀਤੀ ਆ ਔਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਕਿ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਮੇਰੀ ਸਹਾਇਤਾ ਕੀਤੀ ਜਾਵੇ। ਦੇਖੋ, ਮੈਂ ਛੋਟੇ ਛੋਟੇ ਬੱਚੇ ਪਾਲਦਾ ਹਾਂ, ਪਰਿਵਾਰ ਦੇ ਵਿੱਚ ਮੈਂ ਖੁਦ ਹੀ ਮੁਖੀ ਹਾਂ ਔਰ ਸਭ ਤੋਂ ਜ਼ਿਆਦਾ ਜਿਹੜਾ ਪ੍ਰਸ਼ਾਸਨ ਆ ਉਹ ਹਮੇਸ਼ਾ ਹੀ ਪੀੜਤ ਪਰਿਵਾਰ ਦੀ ਸੁਣਨ ਵਾਸਤੇ ਬਣਿਆ ਹੈ। ਔਰ ਮੇਰੀ ਬੇਨਤੀ ਹੈ ਕਿ ਮੈਨੂੰ ਚਾਹੇ ਮੁਲਾਜ਼ਮ ਸੁਰੱਖਿਆ ਇੱਕ ਜਾਂ ਦੋ ਦਿੱਤੇ ਜਾਣ ਕਿ ਮੈਂ ਆਪਣੀ ਸਮਾਜ ਦੀ ਜਿਹੜੀ ਨਿਧੜਕ ਹੋ ਕੇ ਸੇਵਾ ਕਰ ਸਕਾਂ।
ਅੱਠ ਸੌ ਤਿਹੱਤਰ ਡੀਪੀਈ ਅਤੇ ਚੁਹੱਤਰ ਲੈਕਚਰਾਰ ਸਰੀਰਕ ਸਿੱਖਿਆ ਅਧਿਆਪਕ ਯੂਨੀਅਨ ਵੱਲੋਂ ਅੰਤਰਰਾਸ਼ਟਰੀ ਖਿਡਾਰੀ ਅਤੇ ਕੋਚ ਡੀਪੀਈ ਅਮਨਦੀਪ ਸਿੰਘ ਖਹਿਰਾ ਦਾ ਸਨਮਾਨ ਕੀਤਾ ਗਿਆ। ਯੂਨੀਅਨ ਦੇ ਪ੍ਰਧਾਨ ਕੇਸ਼ਵ ਕੋਹਲੀ ਨੇ ਦੱਸਿਆ ਕਿ ਸੀਨੀਅਰ ਨੈਸ਼ਨਲ ਵਾਟਰ ਸਪੋਰਟਸ ਮੁਕਾਬਲਿਆਂ ਵਿੱਚੋਂ ਸੰਤ ਸੀਚੇਵਾਲ ਅਕੈਡਮੀ ਦੇ ਪੱਚੀ ਖਿਡਾਰੀਆਂ ਨੇ ਪੈਂਤੀ ਮੈਡਲ ਜਿੱਤ ਕੇ ਪੂਰੇ ਸੂਬੇ ਦਾ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਵਰੁਣ ਖੰਨਾ, ਹਿਮਾਂਸ਼ੂ ਸ਼ਰਮਾ, ਨਰੇਸ਼ ਸ਼ਰਮਾ, ਸੌਰਵ ਰਾਏ, ਹਰੀਸ਼ ਕੁਮਾਰ, ਹਰਵੰਸ ਸਿੰਘ, ਸਾਹਿਲ, ਵਿਕਰਮ ਸ਼ਰਮਾ ਆਦਿ ਹਾਜ਼ਰ ਸਨ।
ਮੇਰੇ ਪੱਚੀ ਖਿਡਾਰੀ ਜਿਹੜੇ ਆ ਪੰਜਾਬ ਟੀਮ 'ਚ ਸਿਲੈਕਟ ਹੋ ਕੇ ਨੈਸ਼ਨਲ ਚੈਂਪੀਅਨਸ਼ਿਪ ਤੇ ਜਿਹੜੀ ਅ, ਆਪਣਾ ਨੌਂ ਤੋਂ ਬਾਰਾਂ ਫਰਵਰੀ ਨੂੰ ਮੱਧ ਪ੍ਰਦੇਸ਼ ਤੇ ਭੋਪਾਲ ਦੇ ਵਿੱਚ ਹੋਈ ਆ, senior national championship kayaking canoeing dragon boat ਤੇ junior national championship dragon boat kayaking canoeing, ਲੜਕੇ ਲੜਕੀਆਂ। ਉਹਦੇ ਵਿੱਚੋਂ ਮੇਰੇ ਪੱਚੀ ਬੱਚੇ ਜਿਹੜੇ ਦੋ ਤਰੀਕ ਨੂੰ ਟਰਾਇਲ ਹੋਈ ਸੀ ਸਿਲੈਕਟ ਹੋਏ ਆ। ਪੱਚੀਆਂ ਦੇ ਵਿੱਚੋਂ ਉਹਨਾਂ ਨੇ ਪੈਂਤੀ ਮੈਡਲ ਅਚੀਵ ਕੀਤੇ ਆ। ਸੋ ਵੱਖ-ਵੱਖ ਰੇਸਾਂ ਵਿੱਚੋਂ ਕਈ ਗੋਲਡ ਮੈਡਲ ਅਚੀਵ ਕੀਤੇ ਆ, ਕਈਆਂ ਨੇ ਸਿਲਵਰ ਮੈਡਲ ਕੀਤੇ ਆ, ਕਈਆਂ ਨੇ ਬ੍ਰੌਂਜ਼ ਮੈਡਲ ਕੀਤੇ ਆ। ਸੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਉਹ ਸਾਰੇ ਖਿਡਾਰੀ ਨੇ।
ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਜਿਹੜੀ ਸਾਡੀ ਅੱਠ ਸੌ ਤਿਹੱਤਰ ਡੀ ਪੀ ਤੇ ਚੁਹੱਤਰ ਲੈਕਚਰਾਰ ਅਧਿਆਪਕ ਨੇ, ਉਹਨਾਂ ਵੱਲੋਂ ਅੱਜ ਸਰਦਾਰ ਅਮਨਦੀਪ ਸਿੰਘ ਜੀ ਖਹਿਰਾ ਦਾ ਸਨਮਾਨ ਕੀਤਾ ਗਿਆ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ ਖਿਡਾਰੀ ਤਿਆਰ ਕਰਕੇ ਸੰਤ ਬਾਬਾ ਸੀਚੇਵਾਲ ਜੀ ਦੀ ਅਕੈਡਮੀ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੇ ਅਕੈਡਮੀ ਦੇ ਪੱਚੀ ਜਿਹੜੇ ਖਿਡਾਰੀ ਨੇ ਸੀਨੀਅਰ ਨੈਸ਼ਨਲ ਲਈ ਚੁਣੇ ਗਏ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਲੋਪੋਕੇ ਪੁਲਿਸ ਵੱਲੋਂ ਪੰਜ ਸੌ ਗ੍ਰਾਮ ਹੈਰੋਇਨ, ਇੱਕ ਪਿਸਟਲ ਬੱਤੀ ਬੋਰ ਸਮੇਤ ਛੇ ਰੌਂਦ ਅਤੇ ਇੱਕ ਲੱਖ ਇਕਵੰਜਾ ਹਜ਼ਾਰ ਡਰੱਗ ਮਨੀ ਸਮੇਤ ਇੱਕ ਦੋਸ਼ੀ ਕਾਬੂ ਕੀਤਾ ਗਿਆ ਹੈ। ਥਾਣਾ ਬਿਆਸ ਵੱਲੋਂ ਭਾਰੀ ਸਫਲਤਾ ਹਾਸਲ ਕਰਦਿਆਂ ਛੇ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਇਆ ਕਲਕੱਤਾ ਤੇ ਨੇਪਾਲ ਦੇਸ਼ ਦੀ ਯਾਤਰਾ ਲਈ ਇੱਕ ਜੱਥਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा, बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad Boy baby ਬੰਦਾ ਥੋੜਾ crack ਹੈ, ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਦੇ ਮੁੱਖ ਸੇਵਾਦਾਰ ਸੁਸ਼ੀਲ ਸਿਤਾਰਾ ਦੀ ਅਗਵਾਈ ਹੇਠ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਵਿਸ਼ਾਲ ਜੱਥਾ ਹਿੰਦੂ ਤੀਰਥ ਅਸਥਾਨਾਂ ਦੇ ਦਰਸ਼ਨਾਂ ਲਈ ਕਲਕੱਤਾ ਅਤੇ ਨੇਪਾਲ ਦੇਸ਼ ਦੀ ਯਾਤਰਾ ਲਈ ਰਵਾਨਾ ਹੋਇਆ। ਇਸ ਮੌਕੇ ਨਰੇਸ਼ ਆਨੰਦ, ਅਨੀਤਾ, ਪੂਜਾ, ਪਰਵੀਨ ਕੁਮਾਰ, ਕਿਰਨ, ਸੁਨੀਤਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਕਿ ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਪਰਿਵਾਰ ਮਾਂ ਕਾਲੀ ਦੇ ਧਾਮ ਸਭ ਪ੍ਰਥਮ ਨਮਸਕਾਰ ਕਰੇਗਾ ਕੋਲਕਾਤਾ ਦੇ ਅੰਦਰ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਸਾਡੇ ਗੁਣੀਜਨ ਦੱਸਦੇ ਨੇ, ਕਹਿੰਦੇ ਨੇ ਕਿ ਸਾਰੇ ਤੀਰਥ ਬਾਰ-ਬਾਰ ਔਰ ਗੰਗਾ ਸਾਗਰ ਇੱਕ ਵਾਰ। ਇਹ ਮੇਰੇ ਪ੍ਰਭੂ ਦੀ ਕਿਰਪਾ ਹੈ ਕਿ ਇਸ ਵਾਰ ਵੀ ਗੰਗਾ ਸਾਗਰ ਇਸ਼ਨਾਨ ਦਾ ਮੌਕਾ ਮਿਲ ਰਿਹਾ ਹੈ ਔਰ ਸਭ ਪਰਿਵਾਰ ਉਸ ਦਾ ਆਨੰਦ ਮਾਣੇਗਾ। ਔਰ ਗੰਗਾ ਸਾਗਰ ਤੋਂ ਬਾਅਦ ਮੇਰੇ ਠਾਕੁਰ ਜੀ ਦੇ ਧਾਮ ਮਾਇਆਪੁਰ ਦੇ ਅੰਦਰ ਸਭ ਪਰਿਵਾਰ ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਨਮਸਕਾਰ ਕਰਕੇ ਜੇਸੀਡੀ ਜੋਤਿਰਲਿੰਗ ਔਰ ਨੇਪਾਲ ਦੇਸ਼ ਦੀ ਪਾਵਨ ਯਾਤਰਾ ਦੇ ਵਿੱਚ ਜਾ ਰਿਹਾ ਹੈ ਭਗਵਾਨ ਭੋਲੇਨਾਥ ਪਸ਼ੂਪਤੀਨਾਥ ਜੀ ਜੋਤਿਰਲਿੰਗ ਦੀ।
ਮਾਤਾ ਲਾਲ ਦੇਵੀ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਰੋਜ਼ਾਨਾ ਸਵੇਰੇ ਨਿਕਲਦੀਆਂ ਹਨ, ਜਿਸ ਸਬੰਧ ਵਿੱਚ ਪ੍ਰਭਾਤ ਫੇਰੀ ਰਾਣੀ ਕਾ ਬਾਗ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਗ੍ਰਹਿ ਵਿਖੇ ਪਹੁੰਚੀ, ਜਿੱਥੇ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ। ਮੀਆਂਵਿੰਡ ਵਿਖੇ ਨੈਸ਼ਨਲ ਯੂਥ ਪਾਰਟੀ ਪੰਜਾਬ ਪੱਧਰ ਦੀ ਮੀਟਿੰਗ ਸੂਬੇ ਦੇ ਜਨਰਲ ਸਕੱਤਰ ਜਨਾਬ ਮੁਹੰਮਦ ਮਿਹਰਬਾਨ ਦੇ ਗ੍ਰਹਿ ਵਿਖੇ ਹੋਈ। ਉੱਚ ਪੱਧਰੀ ਮੀਟਿੰਗ ਵਿੱਚ ਪੰਜਾਬ ਵਿੱਚ ਸੰਘਾਤਮਕ ਢਾਂਚੇ ਦੀ ਪਰਪੱਕਤਾ ਦੀ ਨੀਂਹ ਰੱਖਦਿਆਂ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਨੇ ਆਰਪੀਆਈ ਅੰਬੇਦਕਰ ਦੇ ਸੂਬਾਈ ਆਗੂ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸੰਭਾਵੀ ਉਮੀਦਵਾਰ ਸਤਨਾਮ ਸਿੰਘ ਨੂੰ ਨੈਸ਼ਨਲ ਯੂਥ ਪਾਰਟੀ ਵਿੱਚ ਸ਼ਾਮਿਲ ਕਰਦਿਆਂ ਹੋਇਆਂ ਕਿਹਾ ਕਿ ਆਰਪੀਆਈ ਵਿੱਚ ਮੰਨਣ ਦੇ ਸਾਥੀ ਟੀਮ ਦੇ ਸਮੂਹ ਮੈਂਬਰਾਂ ਨੂੰ ਪਾਰਟੀ ਬਣਦਾ ਮਾਨ ਸਤਿਕਾਰ ਦੇਵੇਗੀ। ਇਸ ਮੌਕੇ ਤੇ ਪੀਏ ਗੁਰਪ੍ਰੀਤ ਸਿੰਘ ਖਾਲਸਾ, ਹਰਭਜਨ ਸਿੰਘ, ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ, ਸੰਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਆਰ ਪੀ ਪਾਰਟੀ ਦੇ ਸਾਡੇ ਸਤਨਾਮ ਜੀ ਸਾਡੇ ਨਾਲ ਜੁੜੇ ਆ ਔਰ ਸਾਡੀ ਜਿਹੜੀ ਯੂਥ ਯੂਥ ਪਾਰਟੀ ਦੇ ਜਿੰਨੇ ਵੀ ਪਾਰਟੀ ਦੇ ਸਾਡੇ ਲੀਡਰ ਨੇ, ਜਿੰਨੇ ਵੀ ਸੀਨੀਅਰ ਸਾਥੀ ਨੇ ਮੇਰੇ ਨਾਲ ਖੜ੍ਹੇ ਆ, ਉਹ ਬੜੀ ਤੇਜ਼ੀ ਦੇ ਨਾਲ ਕੰਮ ਕਰ ਰਹੇ ਆ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਬੜੀ ਸ਼ਰਧਾ ਨਾਲ ਸ਼ਕਤੀ ਕੁੰਜ ਸੇਵਾ ਸੁਸਾਇਟੀ ਵੱਲੋਂ ਸੰਕੀਰਤਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸੁਣ ਲੈ, ਸੁਣ ਲੈ ਪੁਕਾਰ ਜਰਾ, ਹੋ ਕੇ ਨਜ਼ਦੀਕ, ਸੁਣ ਲੈ ਪੁਕਾਰ ਜ਼ਰਾ ਹੋ ਕੇ ਨਜ਼ਦੀਕ।
ਸਰਬੱਤ ਦੇ ਭਲੇ ਲਈ ਵਿਸ਼ਵ ਦੇ ਇਤਿਹਾਸ ਦੇ ਸਭ ਤੋਂ ਵੱਡੇ ਜਾਪ ਸੇਵਾ ਕੁੰਜ ਦੀ ਰਸਮੀ ਸ਼ੁਰੂਆਤ ਕੀਤੀ ਗਈ। ਸ਼੍ਰੀ ਹਨੂਮਾਨ ਸੇਵਾ ਪਰਿਵਾਰ ਕਮੇਟੀ ਦੇ ਪ੍ਰਧਾਨ ਅਤੁਲ ਖੰਨਾ ਨੇ ਸ਼ੰਖ ਵਜਾ ਕੇ ਸ਼੍ਰੀ ਹਨੂਮਾਨ ਜੀ ਨੂੰ ਜਾਗਰਿਤ ਕੀਤਾ ਅਤੇ ਤਿਲਕ ਲਗਾ ਕੇ ਸ਼੍ਰੀ ਹਨੂਮਾਨ ਜੀ ਨੂੰ ਨਿਹਾਲ ਕੀਤਾ ਅਤੇ ਚੋਲਾ ਪਹਿਨਿਆ। ਇਸ ਮੌਕੇ ਜਸ਼ਨ, ਅਸ਼ਵਨੀ ਸ਼ਰਮਾ, ਪੁਨੀਤ ਕਪੂਰ, ਮਾਨਵ ਅਰੋੜਾ, ਸੁਮਿਤ ਲਾਂਭਾ, ਵਿਧੂਪੁਰੀ, ਪੰਕਜ ਚੌਧਰੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਸਾਗਰ ਜੈ ਕਪੀਸ ਤਿਹੁ ਲੋਕ ਉਜਾਗਰ, ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ।
ਮਹਾਸ਼ਿਵਰਾਤਰੀ ਦੇ ਪਰਵ ਦੇ ਸਬੰਧ ਵਿੱਚ ਸ਼ਿਵਾਲਾ ਬਾਗ ਪਾਈਆਂ ਤੋਂ ਪ੍ਰਭਾਤ ਫੇਰੀਆਂ ਰੋਜ਼ਾਨਾ ਨਿਕਲਦੀਆਂ ਹਨ ਅਤੇ ਲੋਕਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਵੀ ਕੀਤਾ ਜਾਂਦਾ ਹੈ। ਇਸ ਮੌਕੇ ਬਲਦੇਵ ਰਾਜ ਬੱਗਾ, ਅਸ਼ੋਕ ਕੁਮਾਰ ਸ਼ਰਮਾ, ਸੰਜੇ ਮਹਿਰਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਲੋਕਾਂ ਨੂੰ ਧਾਰਮਿਕ ਪ੍ਰਵਿਰਤੀਆਂ ਨਾਲ ਜੋੜਨ ਲਈ ਬਣਾਈ ਗਈ ਮਾਂ ਛਿੰਨਮਸਤਿਕਾ ਮੰਡਲੀ ਵੱਲੋਂ ਹਿਮਾਚਲ ਪ੍ਰਦੇਸ਼ ਦੇ ਸ਼ਿਵਾਲਾ ਬਾਗ ਪਾਈਆਂ ਨੇੜੇ ਤੋਂ ਮਾਂ ਚਿੰਤਪੁਰਨੀ ਦੇ ਦਰਬਾਰ ਲਈ ਬੱਸ ਰਵਾਨਾ ਕੀਤੀ ਗਈ। ਜੈ ਮਾਂ ਚਿੰਤਪੁਰਨੀ ਦੇ ਜੈਕਾਰਿਆਂ ਨਾਲ ਸੰਸਥਾ ਦੀ ਸੇਵਾਦਾਰ ਜਾਨਵੀ ਸ਼ਰਮਾ ਨੇ ਬੱਸ ਦੀ ਸ਼ੁਰੂਆਤ ਕੀਤੀ। ਇਸ ਮੌਕੇ ਨੇਹਾ ਕੁਮਾਰੀ, ਪਰਮਜੀਤ, ਸਾਕਸ਼ੀ, ਬਾਲਾ, ਲੋਕਦੀਪ, ਸੰਜੀਵ ਕੁਮਾਰ, ਗੌਰਵ ਕੁਮਾਰ, ਪ੍ਰਦੀਪ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਾਮਲ ਸਨ। ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਭਾਤ ਫੇਰੀ ਪ੍ਰਧਾਨ ਵਿਕਰਮ ਸ਼ਰਮਾ ਦੇ ਗ੍ਰਹਿ ਵਿਖੇ ਪਹੁੰਚੀ, ਜਿੱਥੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਤੀਸ਼ ਸ਼ਰਮਾ, ਵਿਜੇ ਸ਼ਰਮਾ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਜਿੱਥੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਤੋਂ ਬਚਾਉਣ ਲਈ ਕੰਮ ਕਰਦੀ ਹੈ, ਉੱਥੇ ਸਮਾਜ ਦੀ ਸੇਵਾ ਕਰਨ ਵਿੱਚ ਵੀ ਕੋਈ ਕਸਰ ਬਾਕੀ ਨਹੀਂ ਛੱਡ ਰਹੀ ਹੈ। ਉਹਨਾਂ ਕਿਹਾ ਕਿ ਇਹ ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਹਰ ਪ੍ਰਕਾਰ ਦਾ ਭੋਜਨ ਪਦਾਰਥ ਉਪਲਬਧ ਹੈ। ਹਰ ਇੱਕ ਸਰੀਰ ਚੰਗੇ ਕੰਮਾਂ ਨਾਲ ਦੇਸ਼ ਦੀ ਸੇਵਾ ਵਿੱਚ ਲੱਗੇ ਹੋਏ ਹਨ। ਆਪਣੇ ਆਪ ਨੂੰ ਨਸ਼ਿਆਂ ਤੇ ਕੀਟਨਾਸ਼ਕ ਜ਼ਹਿਰਾਂ ਤੋਂ ਦੂਰ ਰੱਖੋ। ਸ਼੍ਰੀ ਸਵਾਮੀ ਸਤਿਆਨੰਦ ਸੇਵਾ ਸੰਘ ਸ਼੍ਰੀ ਰਾਮ ਆਸ਼ਰਮ ਅੰਮ੍ਰਿਤਸਰ ਦੇ ਸੇਵਾਦਾਰ ਅਸ਼ੋਕ ਸ਼ਰਮਾ ਦੀ ਅਗਵਾਈ ਹੇਠ ਹਫ਼ਤਾਵਾਰੀ ਅੰਮ੍ਰਿਤਬਾਣੀ ਸਤਸੰਗ ਲੋਹਗੜ੍ਹ ਦੇ ਰਾਧਾ ਵੱਲਭ ਮੰਦਿਰ ਵਿਖੇ ਕਰਵਾਇਆ ਗਿਆ। ਇਸ ਮੌਕੇ ਈ ਆਰ ਸ਼ਰਮਾ ਨੇ ਦੱਸਿਆ ਕਿ ਸ਼੍ਰੀ ਸਵਾਮੀ ਸਤਿਆਨੰਦ ਸਤਸੰਗ ਭਵਨ, ਨਵੀਂ ਦਿੱਲੀ, ਸ਼੍ਰੀ ਰਾਮ ਸ਼ਰਨਮ ਦੇ ਮੁਖੀ ਪਰਮ ਪਵਿੱਤਰ ਸ਼੍ਰੀ ਬ੍ਰਿਜ ਮੋਹਨ ਜੀ ਮਹਾਰਾਜ ਪੱਚੀ ਫਰਵਰੀ ਨੂੰ ਸ਼ਾਮ ਚਾਰ ਵਜੇ ਤੋਂ ਪੰਜ ਵਜੇ ਤੱਕ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਦੇ ਵੇਦ ਕਥਾ ਭਵਨ ਵਿਖੇ ਅੰਮ੍ਰਿਤਬਾਣੀ ਸਤਸੰਗ ਕਰਵਾਉਣ ਲਈ ਆ ਰਹੇ ਹਨ। ਸ਼੍ਰੀ ਮੁਰਲੀ ਮਨੋਹਰ ਮੰਦਿਰ, ਗਲੀ ਨੰਬਰ ਤਿੰਨ, ਤਹਿਸੀਲ ਪੂਰਾ ਅੰਮ੍ਰਿਤਸਰ ਵਿਖੇ ਸ਼੍ਰੀ ਸ਼ਿਵਾਂਸ਼ ਭਾਈ ਮਿਸ਼ਰਾ ਜੀ ਵਰਿੰਦਾਵਨ ਤੋਂ ਪਹੁੰਚੇ। ਸ਼੍ਰੀ ਹਰਵੰਸ਼ ਰਾਏ ਪੁਰਾਣ ਕਥਾ ਦਾ ਆਯੋਜਨ ਪੰਡਿਤ ਮੁਕੇਸ਼ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਇਸ ਮੌਕੇ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਪਰਮ ਸਤਿਕਾਰਯੋਗ ਪੀਠਾਧੀਸ਼ਵਰ ਦਿਆਲ ਜੀ ਸ਼੍ਰੀ ਮਹੰਤ ਅਨੰਤਦਾਸ ਮਹਾਰਾਜ ਨੇ ਪਹੁੰਚ ਕੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਰਾਜੀਵ ਵੈਸ਼ਨਵ ਵੱਲੋਂ ਭਜਨ ਗਾਇਨ ਕੀਤਾ ਗਿਆ।
ਮੇਰੀ ਪ੍ਰੀਤ ਲੱਗੀ ਹੈ ਹਰ ਵਾਲੇ ਦੇ ਨਾਲ, ਮੇਰੀ ਪ੍ਰੀਤ ਲੱਗੀ ਹੈ ਦਿਲ ਵਾਲੇ ਦੇ ਨਾਲ, ਮੇਰੀ ਪ੍ਰੀਤ ਲੱਗੀ ਹੈ ਵਾਲੇ ਦੇ ਨਾਲ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਚੀਫ ਖਾਲਸਾ ਦੀਵਾਨ ਦੀਆਂ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਡਾਕਟਰ ਇੰਦਰਬੀਰ ਸਿੰਘ ਨਿੱਝਰ ਰਹੇ ਜੇਤੂ। ਸੀਆਈਏ ਸਟਾਫ ਦੋ ਵੱਲੋਂ ਦੋ ਪਿਸਤੌਲ, ਤਿੰਨ ਜਿੰਦਾ ਰੌਂਦ, ਬੱਤੀ ਬੋਰ, ਦੋ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਕੀਤਾ ਗਿਆ ਕਾਬੂ। ਪਾਸਪੋਰਟ ਸੰਬੰਧੀ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਤਹਿਤ ਕੀਤੀ ਗਈ ਇਨਕੁਆਇਰੀ ਆਫਿਸ ਦੇ ਅਫਸਰ ਨਾਲ ਵਿਸ਼ੇਸ਼ ਗੱਲਬਾਤ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।